ਮਾਲੀ ਸਾਹਿਬ, ਬਹੁਤ ਸਾਰੇ ਪੰਜਾਬ ਦੇ ਮੁੱਦੇ ਹੈ, ਪਰ ਜਿਹੜੀਆਂ ਦੋ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ, ਇੱਕ ਤਾਂ NCRB ਦੇ ਅੰਕੜਿਆਂ ਦੇ ਮੁਤਾਬਕ ਯੂਆਪਾ ਦੀ ਵਰਤੋਂ ਪੰਜਾਬ ਦੇ ਅੰਦਰ ਆ, ਦੂਸਰਾ ਨਸ਼ਾ ਤਸਕਰਾਂ ਨੂੰ ਡਿਬਰੂਗੜ੍ਹ ਭੇਜਣ ਦੀ ਜਿਹੜੀ ਗਤੀਵਿਧੀ ਆਈ ਹੈ ਸਾਹਮਣੇ ਦੇਖਣ ਦੀ, ਇਹ ਸਰਕਾਰ ਦਾ, ਪੁਲਿਸ ਦਾ, NCB ਦਾ ਫੈਸਲਾ, ਇਸ ਨੂੰ ਤੁਸੀਂ ਪਹਿਲੀ ਨਜ਼ਰੇ ਕਿਵੇਂ ਵੇਖਦੇ ਹੋ?
ਦੇਖੋ, ਦੋਹਾਂ ਗੱਲਾਂ ਦਾ ਆਪਸ ਦੇ ਵਿੱਚ ਵੀ ਸੰਬੰਧ ਆ ਤੇ ਦੋਹੇ ਗੱਲਾਂ ਪੰਜਾਬ ਲਈ ਬੜੀਆਂ ਚਿੰਤਾਜਨਕ ਤਸਵੀਰ ਪੇਸ਼ ਕਰਦੀਆਂ ਨੇ।
ਜੀ।
ਪਹਿਲੀ ਗੱਲ ਤਾਂ ਕਿਸੇ ਨੂੰ ਵੀ ਇਸ ਤਰ੍ਹਾਂ ਦੂਰ ਰਾਜ ਦੇ ਵਿੱਚ ਜੇਲ੍ਹਾਂ 'ਚ ਭੇਜਣਾ ਇਹ ਆਪਦੇ ਆਪ ਤੇ ਸਰਕਾਰ ਦੀ ਅਸਫਲਤਾ ਹੁੰਦੀ ਆ, ਕਿਉਂਕਿ ਆਪਾਂ ਪਹਿਲਾਂ ਦੇਖਿਆ ਅਕਾਲੀ ਮੋਰਚਿਆਂ ਵੇਲੇ ਜਾਂ ਧਰਮ ਯੁੱਧ ਮੋਰਚੇ ਵੇਲੇ ਜਦੋਂ ਅਕਾਲੀ ਲੀਡਰ ਫੜੇ ਸੀ, ਕਿਸੇ ਨੂੰ ਅਸਾਮ ਦੀ ਜੇਲ੍ਹ, ਕਿਸੇ ਨੂੰ ਕਰਨਾਟਕ ਜਾਂ ਹੋਰ ਭੇਜਦੇ ਰਹੇ ਆ।
ਜੀ, ਜੀ ਜੀ।
ਕਿਉਂਕਿ ਜਦੋਂ ਲੜਾਈ ਸਿਆਸੀ ਹੋਵੇ, ਸਿਆਸੀ ਮੁੱਦੇ ਖੜੇ ਹੋਣ ਤੁਹਾਡੇ ਸਾਹਮਣੇ, ਜਾਂ ਸਮਾਜ ਦੇ ਵਿੱਚੋਂ ਚਾਹੇ ਨਸ਼ੇ ਦਾ ਮਸਲਾ ਜਾਂ ਹੋਰ ਮੁੱਦਿਆਂ ਦਾ ਮਸਲਾ, ਉਹਨਾਂ ਨੂੰ ਹੱਲ ਕਰਨ ਦੀ ਥਾਂ ਜਦੋਂ ਤੁਸੀਂ ਇਹਨੂੰ ਸਿਰਫ ਅਮਨ ਕਾਨੂੰਨ ਦੇ ਨਜ਼ਰੀਏ ਤੋਂ ਵੇਖਦੇ ਹੋ ਜਾਂ ਇਸ ਹੱਦ ਤੱਕ ਇਹਨੂੰ ਵਧਣ ਦਿੰਦੇ ਹੋ ਕਿ ਅਮਨ ਕਾਨੂੰਨ ਦਾ ਸਵਾਲ ਇਹ ਬਣ ਵੀ ਜਾਂਦਾ ਕਈ ਵਾਰ, ਲੋਕਾਂ ਤੇ ਰਾਏ ਆ ਜਾਂਦੀ ਆ।
ਜੀ ਜੀ, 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 ਜੀ,
ਜਿਵੇਂ ਗੈਂਗਸਟਰਾਂ ਪ੍ਰਤੀ ਇੰਨੀ ਖੁੱਲ੍ਹਾ ਛੱਡ ਦੋ, ਮੁੜ ਕੇ ਉਹਨਾਂ ਨੂੰ ਝੂਠੇ ਮੁਕਾਬਲਿਆਂ 'ਚ ਮਾਰਨਾ ਸ਼ੁਰੂ ਕਰ ਦੋ, ਇੱਕ ਹਿਸਾਬ ਨਾਲ ਲੋਕਾਂ ਵੱਲੋਂ ਪ੍ਰਵਾਨਗੀ ਮਿਲ ਜਾਂਦੀ ਆ।
ਜੀ, ਜੀ, ਜੀ।
ਹੁਣ ਤੁਸੀਂ ਦੇਖੋ, ਇਹ ਸਰਕਾਰ ਆਉਣ ਵੇਲੇ ਪਹਿਲੇ ਸਾਲ 'ਚ 14 ਯੂਆਪਾ ਲਾਏ, ਦੂਜੇ ਸਾਲ ਦੇ ਵਿੱਚ 25, 78% ਵਾਧਾ।
ਜੀ, ਜੀ, ਜੀ।
ਇਹਦਾ ਮਤਲਬ ਫਿਰ ਜਿਹੜੀ ਲੋਕਾਂ ਨੇ ਪਾਪੂਲਰ ਸਰਕਾਰ ਲਿਆਂਦੀ ਸੀ, 92 ਤੁਸੀਂ ਜਿੱਤੇ ਸੀ, ਇਹਨਾਂ ਵਿਸ਼ਵਾਸ ਪ੍ਰਗਟ ਕੀਤਾ ਸੀ, ਤੁਸੀਂ ਲੋਕਾਂ ਦੇ ਵਿਸ਼ਵਾਸ ਦੇ ਉੱਤੇ ਪੂਰਾ ਨਹੀਂ ਉਤਰ ਰਹੇ, ਤੁਸੀਂ ਕਾਨੂੰਨ ਦੀ ਵਰਤੋਂ ਕਰ ਰਹੇ ਹੋ।
ਹੂੰ
ਇਹ ਤੁਸੀਂ ਦੇਖੋ ਜਿਹੜੀ ਖਬਰ ਵੀ ਲੱਗੀ ਆ ਅੰਗਰੇਜ਼ੀ ਟ੍ਰਿਬਿਊਨ 'ਚ ਉਹਦੇ ਸੰਬੰਧ 'ਚ, ਉਹਨੇ ਦੂਜੇ ਦੋ ਮਸਲੇ ਵੀ ਦੱਸੇ ਇਹਦੇ ਨਾਲ ਵੀ ਹਾਈ ਕੋਰਟ ਨੇ ਇਹਨਾਂ ਨੂੰ ਕੌਸ਼ਨ ਜਾਰੀ ਕੀਤਾ, ਚੇਤਾਵਨੀ ਦਿੱਤੀ ਵੀ ਇਹ ਸਿਰੇ ਦਾ ਕਾਨੂੰਨ ਆ, ਇਹਦੀ ਵਰਤੋਂ ਕਰਨ ਵੇਲੇ ਬਹੁਤ ਵੱਡੀ ਸਾਵਧਾਨੀ ਦੀ ਲੋੜ ਆ।
ਜੀ ਜੀ ਜੀ, ਹੂੰ ਜੀ।
ਇਸ ਕਰਕੇ ਸਾਰੇ ਅਫਸਰ ਆ ਜਿਹੜੇ ਉਹਨਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ।
ਜੀ।
ਇਸੇ ਕਰਕੇ ਉਹਨੇ ਇੱਕ ਬੰਦੇ ਨੂੰ ਜ਼ਮਾਨਤ ਵੀ ਦੇਤੀ।
ਜੀ।
ਫਿਰ ਮਾਨਸਾ ਵਾਲਾ ਸੈਸ਼ਨ ਜੱਜ ਦਾ ਇੱਕ ਫੈਸਲਾ ਆਇਆ, ਉਹਨੇ ਖਾਰਜ ਕੀਤਾ ਜੋ ਆਪਾਂ ਜਿੰਨੇ ਵੀ ਬੰਦਿਆਂ ਤੇ 2-4 ਤੇ ਹੈਗਾ ਸੀ ਉਹ ਲੱਗਿਆ ਹੋਇਆ।
ਜੀ ਜੀ ਜੀ।
ਸੋ ਇਹ ਮਤਲਬ ਤੁਸੀਂ ਹੁਣ ਡਾਂਗ ਦੇ ਜ਼ੋਰ ਨਾਲ ਜੇ ਮਸਲੇ ਹੱਲ ਕਰਨਾ ਚਾਹੋਗੇ, ਇਸ ਤਰ੍ਹਾਂ ਕਰਨਾ ਚਾਹੋਗੇ, ਮਤਲਬ ਪਹਿਲਾਂ ਹੀ ਐਡਾ ਵੱਡਾ ਰੌਲਾ ਵੀ ਤੁਸੀਂ ਉਹਨਾਂ ਮੁੰਡਿਆਂ ਨੂੰ ਡਿਬਰੂਗੜ੍ਹ ਭੇਜਿਆ NSA ਲਾ ਕੇ, ਉਹਦੇ ਖਿਲਾਫ ਤੁਸੀਂ ਲੋਕਾਂ ਦਾ ਗੁੱਸਾ ਦੇਖੋ ਕਿੰਨਾ ਪ੍ਰਗਟ ਹੋਇਆ।
ਜੀ, ਹੂੰ ਜੀ
ਆਜ਼ਾਦ MP ਜਿਤਾਤਾ ਸਾਰੀਆਂ ਪਾਰਟੀ ਨੂੰ ਹਰਾ ਕੇ, ਤੇ ਉੱਥੋਂ ਸਰਬਜੀਤ ਆ ਜਿਹੜਾ ਆਪਣਾ ਬਠਿੰਡੇ ਤੋਂ ਉਹ ਜਿਤਾਤਾ,
ਹੂੰ ਫਰੀਦਕੋਟ ਤੋਂ
ਫਰੀਦਕੋਟ ਤੋਂ ਸਰਬਜੀਤ।
ਜੀ।
ਤੇ ਇਹ ਆਪਦੇ ਆਪ 'ਚ ਇਹ ਲੋਕਾਂ ਦੇ ਮਨਾਂ 'ਚ ਬੇਚੈਨੀ ਕਿੰਨੀ ਆ ਉਹਦਾ ਸੰਕੇਤ ਆ।
ਪਰ ਮਾਲੀ ਸਾਹਿਬ, ਇੱਕ ਗੱਲ ਮੈਂ ਜਾਣਨਾ ਚਾਹੁੰਦਾ, ਕਿਉਂਕਿ ਉਹਦੀ ਚਰਚਾ ਬਹੁਤ ਹੈ, ਕਿਉਂਕਿ ਕਹਿੰਦੇ ਸਰਕਾਰ ਜਾਂ ਪੁਲਿਸ ਸਖਤੀ ਨਾ ਕਰੇ ਤਾਂ ਵੀ ਮਾੜੀ ਹੋ ਜਾਂਦੀ ਹੈ, ਜੇ ਸਖਤੀ ਦਿਖਾਉਣ ਲੱਗ ਜੇ ਫਿਰ ਵੀ ਮਾੜੀ, ਫਿਰ ਸਰਕਾਰ ਤੇ ਪੁਲਿਸ ਕੰਟਰੋਲ ਕਿਵੇਂ ਕਰੇਗੀ ਇਹਨਾਂ ਮਸਲਿਆਂ ਨੂੰ?
ਹੁਣ ਤੁਸੀਂ ਨਹੀਂ, ਸਖਤੀ ਦਾ ਮਤਲਬ ਇਹ ਨਹੀਂ ਹੁੰਦਾ ਜੀ ਵੀ ਤੁਸੀਂ ਸਿਰੇ ਦੀ ਸਜ਼ਾ ਦੇਣੀ ਆ ਜਾਂ ਫਾਂਸੀ ਦੀ ਉਹ ਸਜ਼ਾ ਦੇਣੀ ਆ।
ਜੀ ਜੀ।
ਸਖਤੀ ਦਾ ਮਤਲਬ ਇਹ ਆ, ਜੇ ਤੁਸੀਂ ਨਸ਼ਿਆਂ ਵਾਲੀ ਗੱਲ ਕਰਦੇ ਆ, ਤੁਸੀਂ ਉਹਨਾਂ ਦੀ ਸਪਲਾਈ ਲਾਈਨ ਤੋੜੋ।
ਜੀ, ਜੀ।
ਹੁਣ ਇਹ ਥੋੜੋ ਵੀ ਜਿਹੜਾ ਵੀ ਤੁਹਾਨੂੰ ਨਸ਼ੇ, ਹੁਣ ਤੱਕ ਇਹੀ bhagwant mann ਕਹਿੰਦਾ ਹੁੰਦਾ ਸੀ ਵੀ ਦੋ ਕੈਟਾਗਰੀਆਂ ਨੇ, ਇੱਕ ਤਾਂ ਜਿਹੜੇ ਨਸ਼ੇੜੀ ਨੇ ਉਹ ਹਮਦਰਦੀ ਦੇ ਪਾਤਰ ਨੇ ਉਹ ਬਿਮਾਰ ਨੇ, ਮਰੀਜ਼ ਨੇ, ਉਹਨਾਂ ਦੇ ਇਲਾਜ ਦੀ ਲੋੜ ਆ, ਤੇ ਜਿਹੜੇ ਵੱਡੇ ਨੇ, ਜਿਹੜੇ ਸਮਗਲਰ ਨੇ, ਉਹਨਾਂ ਤੇ ਸਖਤੀ ਦੀ ਲੋੜ ਆ।
ਜੀ ਜੀ, ਮਰੀਜ਼ ਨੇ, ਜੀ ਜੀ, ਹੂੰ ਜੀ।
ਹੁਣ ਤੁਸੀਂ ਇਹ ਦੇਖੋ, ਜਿਵੇਂ ਕਿਸੇ ਵੇਲੇ ਨਾ ਉਦੋਂ ਜਦੋਂ ਆਜ਼ਾਦੀ ਦੀ ਲੜਾਈ ਸੀ, ਉਦੋਂ ਇਹ ਸੀ ਵੀ ਜੇਲ੍ਹਾਂ ਹੈਨ ਕਾਲਜ ਵਤਨ ਸੇਵਕਾਂ ਲਈ ਦਾਖਲ ਹੋ ਕੇ ਡਿਗਰੀਆਂ ਪਾ ਜਾਣਾ, ਸਰਾਭੇ ਦੀਆਂ ਲਾਈਨਾਂ ਨੇ।
ਜੀ ਜੀ।
ਫੇਰ ਤੁਸੀਂ ਜੇਲ੍ਹਾਂ ਨੂੰ ਸੁਧਾਰ ਘਰ ਰੱਖਿਆ ਵੀ ਇਹਨਾਂ ਦਾ ਮੰਤਵ ਜਿਹੜੇ ਲੋਕ ਲੀਹੋਂ ਲੱਥੇ ਹੋਏ ਨੇ, ਕ੍ਰਾਈਮ ਜਾਂ ਜੁਰਮ ਦੇ ਰਾਹ 'ਚ ਨੇ, ਉਹਨਾਂ ਨੂੰ ਕੇਰਾਂ ਦੁਨੀਆ ਨਾਲੋਂ ਤੋੜ ਕੇ ਰੱਖੋ, ਉਹਨਾਂ ਨੂੰ ਸੁਧਾਰੋ। ਇਹਨਾਂ ਦਾ ਨਾਂ ਸੁਧਾਰ ਘਰ ਰੱਖਿਆ।
ਜੀ ਜੀ।
ਨਾ ਤਾਂ ਚਾਹੇ ਹੁਣ ਵੀ ਸੁਧਾਰ ਘਰ ਆ ਪੰਜਾਬ 'ਚ ਮੇਰਾ ਖਿਆਲ ਆ, ਪਰ ਜੇਲ੍ਹਾਂ ਤਾਂ ਇਹਨਾਂ ਲਈ ਸੁਰੱਖਿਅਤ ਅੱਡਾ ਬਣ ਗਈਆਂ, ਕਿਉਂਕਿ ਜੇਲ੍ਹ 'ਚ ਹੁੰਦੇ ਹੋਏ ਇਹ ਸਾਰਾ ਕੁਝ ਆਰਗੇਨਾਈਜ਼ ਕਰੀ ਜਾਂਦੇ ਨੇ।
ਜੀ। ਹੂੰ ਹੂੰ। ਇੱਕ ਜੀ
ਤੇ ਆ ਹੋਣਾ ਜਿਹੜਾ ਹੁਣ ਉਹਨਾਂ ਨੂੰ ਡਿਬਰੂਗੜ੍ਹ ਭੇਜਤਾ, ਡਿਬਰੂਗੜ੍ਹ ਭੇਜ ਨਾਲ ਕੀ ਫਰਕ ਪਊ ਜੀ, ਮੈਨੂੰ ਇਹ ਦੱਸੋ।
ਜੀ। ਇੱਕ ਜਿਹੜਾ ਇਹ ਨਸ਼ਾ ਤਸਕਰ ਹੈ, ਖਾਸ ਕਰਕੇ ਜਿਹੜਾ ਇੱਥੋਂ ਫੜਿਆ ਗਿਆ ਲੁਧਿਆਣੇ ਵਾਲਾ, ਜਿਹੜਾ ਪਹਿਲਾਂ ਹੀ ਅੰਦਰ ਸੀ ਜੇਲ੍ਹ ਦੇ, ਕਹਿੰਦੇ ਜੇਲ੍ਹ ਅੰਦਰ ਬੈਠ ਕੇ ਵੀ ਇਹੀ ਕਾਰੋਬਾਰ 'ਚ, ਕਾਲੇ ਧੰਦੇ 'ਚ ਇਹ ਲੋਕ ਸ਼ਾਮਲ ਸੀ, ਉਹਨਾਂ ਦੀ ਚੇਨ ਤੋੜਨ ਵਾਸਤੇ ਇਹਨਾਂ ਨੂੰ ਬਾਹਰ ਭੇਜਣ ਦਾ ਫੈਸਲਾ ਲਿਆ ਗਿਆ।
ਤੁਹਾਡੇ ਸਾਹਮਣੇ ਆ। ਨਹੀਂ, ਬਾਹਰੋਂ ਚੇਨ ਕਿਵੇਂ ਟੁੱਟ ਜੂ ਜੀ, ਤੁਸੀਂ ਮੈਨੂੰ ਇਹ ਦੱਸੋ।
ਹੂੰ
ਅੰਮ੍ਰਿਤਪਾਲ ਦੀ ਉਦਾਹਰਨ ਤੁਹਾਡੇ ਸਾਹਮਣੇ ਆ, ਜੇਲ੍ਹ ਦੇ ਵਿੱਚੋਂ ਵੀਡੀਓ ਵੀ ਆਉਂਦੇ ਸੀ, ਆਡੀਓ ਮੈਸੇਜ ਵੀ ਆਉਂਦੇ ਸੀ।
ਜੀ ਜੀ।
ਤੇ ਫਿਰ ਜਦੋਂ ਮਾਮਲਾ ਉਜਾਗਰ ਹੋਇਆ, ਜਿਹੜਾ ਜੇਲ੍ਹ ਸੁਪਰਡੈਂਟ ਆ, ਸ਼ਾਇਦ ਡਿਪਟੀ ਸੁਪਰਡੈਂਟ ਆ, ਉਹ ਤੇ ਯੂਆਪਾ ਲਾਇਆ ਸਰਕਾਰ ਨੇ।
ਜੀ, ਹੂੰ
ਮਤਲਬ ਹੁਣ ਜੇ ਤੁਸੀਂ ਤੁਹਾਡਾ ਪੈਸੇ ਨਾਲ ਜਿਵੇਂ ਹਰ ਕੋਈ ਚੀਜ਼ ਕੀਤੀ ਜਾ ਸਕਦੀ ਆ, ਜੇ ਡਿਬਰੂਗੜ੍ਹ ਪਹਿਲਾਂ ਇੰਨਾ ਕੁਝ ਹੋਇਆ, ਉਸੇ ਜੇਲ੍ਹ 'ਚ ਜਾ ਕੇ ਸਮਾਂ ਤੇ ਜੇ ਹੋਰ ਪੱਖੋਂ ਦੇਖਣਾ ਹੋਵੇ, ਬਾਹਰਲੀਆਂ ਜੇਲ੍ਹਾਂ 'ਚ ਤਾਂ ਰਿਸ਼ਵਤ ਤਾਂ ਥੋੜੀ ਨਾਲ ਕੰਮ ਬਣ ਜਾਂਦਾ, ਪੰਜਾਬ ਵਾਲਿਆਂ ਨੂੰ ਤਾਂ ਜ਼ਿਆਦਾ ਦੇਣੀ ਪੈਂਦੀ ਆ।
ਹੂੰ ਹੂੰ। ਇਸ ਤਰ੍ਹਾਂ ਵੀ ਹੁੰਦਾ
ਸੋ ਜੇ ਬਿਲਕੁਲ ਜੀ, ਇਹ ਹੁਣ ਪੈਸੇ ਦੇ ਕੇ ਇਹ ਸਾਰਾ ਕੁਝ ਹੋਇਆ।
ਹੂੰ ਹੂੰ
ਮਾਨਸਾ ਵਾਲਾ ਜਿਹੜਾ ਉਹ ਸਿੱਧੂ ਮੂਸੇ ਵਾਲੇ ਦਾ ਕਾਤਲ ਸੀ ਜਿਹੜਾ ਭੱਜਿਆ ਸੀ, ਤੁਸੀਂ ਦੇਖੋ ਵੀ ਕਿਵੇਂ ਉਹਨੂੰ ਬਾਹਰ ਹੀ ਕਲੱਬਾਂ ਦੀਆਂ ਸੈਰਾਂ ਕਰਾ ਰਹੇ ਨੇ, ਦਾਰੂ ਪੀ ਰਹੇ ਨੇ।
ਹੂੰ ਹੂੰ। ਗੈਂਗਸਟਰ ਦੀਪਕ ਟੀਨੂ।
ਹਾਂ ਹਾਂ, ਤੁਸੀਂ ਦੇਖੋ ਉਹ ਉੱਥੋਂ ਭੱਜਿਆ, ਉਹ ਬਾਹਰ ਰਹਿੰਦਾ ਰਿਹਾ।
ਜੀ। ਹੂੰ
ਤੇ ਇਹ ਕੈਪਟਨ ਤੇ ਇਹ ਇਲਜ਼ਾਮ ਲਾਉਂਦੇ ਸੀ, ਮੁਖਤਾਰ ਅੰਸਾਰੀ ਨੂੰ ਰੋਪੜ ਲਿਆ ਕੇ ਸੇਫ ਰੱਖਿਆ, ਬਾਹਰ ਇੱਕ ਕੋਠੀ 'ਚ ਰਹਿੰਦਾ ਰਿਹਾ, ਇਹਦੀ ਅਸੀਂ ਜਾਂਚ ਕਰਾਵਾਂਗੇ, ਜੋ ਪੈਸੇ ਖਰਚੇ ਨੇ ਉਹ ਵਾਪਸ ਲਿਆਵਾਂਗੇ।
ਹੂੰ ਹੂੰ
ਤੁਸੀਂ ਦਾਅਵੇ ਕੀ ਕਰਦੇ ਹੋ? ਜੇ ਤੁਸੀਂ ਜੇਲ੍ਹ 'ਚ ਬੰਦ ਆ ਜਿਹੜਾ ਬੰਦਾ, ਜਿਹੜਾ ਤੁਹਾਡੀ ਨਿਗਰਾਨੀ 'ਚ ਆ, ਜੇ ਉਹਦਾ ਲਿੰਕ ਨਹੀਂ ਟੁੱਟਦਾ ਬਾਹਰਲਿਆਂ ਨਾਲੋਂ ਸਮਾਂ ਤੇ ਜੇ ਉਹਦਾ ਲਿੰਕ ਬਣ ਜਾਂਦਾ, ਉਹਦਾ ਕੰਮ ਬਾਹਰ ਹੋਈ ਜਾਂਦਾ ਤੇ ਉਹ ਫਸਦਾ ਹੈ ਨਹੀਂ।
ਜੀ, ਹੂੰ ਹੂੰ
ਅਗਲਾ ਕਹਿੰਦਾ ਜੀ ਮੈਂ ਤਾਂ ਜੇਲ੍ਹ 'ਚ ਸੀ ਉਸ ਵੇਲੇ, ਮੈਂ ਇਹਦੇ ਵਿੱਚ ਕਿਵੇਂ ਸ਼ਾਮਲ ਹੋ ਸਕਦਾ?
ਹੂੰ ਹੂੰ
ਸੋ ਇਸ ਕਰਕੇ ਜਿਹੜਾ ਇਹ ਤੰਤਰ ਨੂੰ ਸੁਧਾਰਨ ਦੀ ਲੋੜ ਆ, ਜਿਹੜੇ ਜੇਲ੍ਹਾਂ ਦੇ ਵਿੱਚ ਨੇ ਉਹਨਾਂ ਪ੍ਰਤੀ ਰਵੱਈਆ ਹੋਰ ਤਰ੍ਹਾਂ ਦਾ ਚਾਹੀਦਾ, ਜਿਹਨੂੰ ਉਹਨਾਂ ਨੂੰ ਨਸ਼ੇੜੀ ਜਾਂ ਮਰੀਜ਼ ਕਹਿੰਦੇ ਨੇ।
ਹੂੰ ਪਰ ਮਾਲੀ ਸਾਹਿਬ, ਜਿੱਥੇ ਤੁਸੀਂ ਕਹਿ ਰਹੇ ਹੋ ਕਿ ਗੱਲ ਆ ਚਿੰਤਾ ਦੀ, ਜਿਹੜੀ NSA ਦੀ ਲਾਉਣਾ, ਯੂਆਪਾ ਲਾਉਣਾ ਜਾਂ ਬਾਹਰ ਭੇਜਣਾ ਜੇਲ੍ਹਾਂ ਤੋਂ ਪੰਜਾਬ ਤੋਂ, ਕੁਝ ਲੋਕਾਂ ਦਾ ਇਹ ਵੀ ਮੰਨਣਾ ਹੈ ਜਾਂ ਕਹਿਣਾ ਹੈ, ਰਾਏ ਆਈ ਹੈ ਸੋਸ਼ਲ ਮੀਡੀਆ 'ਤੇ ਜਦੋਂ ਦਾ ਇਹ ਤਿੰਨਾਂ ਚਾਰਾਂ ਦਿਨਾਂ 'ਚ ਤਿੰਨ ਨਸ਼ਾ ਤਸਕਰ ਭੇਜੇ ਗਏ ਡਿਬਰੂਗੜ੍ਹ ਵੱਲ, ਕੁਝ ਲੋਕ ਕਹਿ ਰਹੇ ਹੈ ਕਿ ਨਸ਼ਾ ਤਸਕਰ ਤਾਂ ਠੀਕ ਹੈ ਭੇਜੇ ਹੈ ਜਾਂ ਭੇਜੇ ਨਹੀਂ, ਜਿੰਨੇ ਵੀ ਭੇਜੇ ਹੈ, ਪਰ ਜਿਹੜੇ ਗੈਂਗਸਟਰ ਆ ਨਾ ਖਤਰਨਾਕ, ਕਈ ਫਰੌਤੀਆਂ ਮੰਗਣ ਵਾਲੇ, ਕਤਲ ਕਰਨ ਵਾਲੇ, ਕਈ ਮਾਮਲਿਆਂ 'ਚ ਨਾਮਜ਼ਦ, ਉਹਨਾਂ ਨੂੰ ਵੀ ਇਸੇ ਤਰ੍ਹਾਂ ਬਾਹਰ ਭੇਜਣਾ ਚਾਹੀਦਾ ਤਾਂ ਕਿ ਉਹ ਇੱਥੇ ਗੰਦ ਨਾ ਪਾਉਣ।
ਵੱਡੀ ਸਪਲਾਈ ਨਹੀਂ, ਦੇਖੋ ਉਹ ਤਾਂ ਜੇਲ੍ਹਾਂ 'ਚ ਤਾਂ ਹੋ ਹੀ ਰਿਹਾ। ਤੁਸੀਂ ਹੁਣ ਕਸ਼ਮੀਰ ਆ ਜਿਹੜਾ ਖੁੱਲੀ ਜੇਲ੍ਹ ਬਣਾਇਆ ਹੋਇਆ, ਸਭ ਤੋਂ ਵੱਧ ਯੂਆਪਾ ਦੇ ਕੇਸ ਉੱਥੇ ਨੇ ਤੇ ਸਭ ਤੋਂ ਵੱਧ ਹਿੰਸਾ ਵੀ ਉੱਥੇ ਫੈਲ ਰਹੀ ਆ।
ਜੀ ਜੀ। ਹੂੰ
ਚਾਹੇ ਹੁਣ ਚੋਣਾਂ ਦਾ ਐਲਾਨ ਕੀਤਾ, ਹਾਲੇ ਮੈਨੂੰ ਪੂਰੀ ਤਰ੍ਹਾਂ ਕਲੀਅਰ ਨਹੀਂ ਕੀ ਉਹਦੀ ਰਾਜ ਵਜੋਂ ਹੋਂਦ ਬਹਾਲ ਕਰਨਗੇ ਜਾਂ ਉਸੇ ਤਰ੍ਹਾਂ ਵੰਡੇ ਹੋਇਆਂ ਨਹੀਂ ਉਸੇ ਤਰ੍ਹਾਂ ਚੋਣਾਂ ਕਰਾਉਣਗੇ, ਗਾਹਾਂ ਉਹਦਾ ਰੂਪ ਕੀ ਹੋਊਗਾ।
ਹੂੰ ਹੂੰ ਜੀ। ਹੂੰ
ਸੋ ਮਸਲਾ ਸਿਆਸੀ ਪਹੁੰਚ ਨਾਲ ਹੱਲ ਹੋਣਾ, ਮਤਲਬ ਇਹ ਪਹਿਲਾਂ ਇੱਕ ਸਮੱਸਿਆ ਨੂੰ ਇਸ ਹੱਦ ਤੱਕ ਵਧਣ ਦਿਓ, ਫਿਰ ਪੁਲਿਸ ਨੂੰ ਇਹ ਅਧਿਕਾਰ ਦੇ ਦਿਓ ਵੀ ਉਹ ਆਪਣੇ ਹੱਥ 'ਚ ਲੈ ਲੈ ਜਿੰਨੇ ਮਸਲੇ।
ਹੂੰ ਹੂੰ
ਤੇ ਜੇ ਪੁਲਿਸ ਇੰਨਾ ਚਿਰ, ਹੁਣ ਸੁਪਰੀਮ ਕੋਰਟ ਦੇ ਵਿੱਚ ਵੀ ਇਹ ਮਸਲਾ ਆਇਆ ਸੀ ਵੀ ਕਈ ਬੰਦਿਆਂ ਨੂੰ ਜਿੰਨੀ ਕੁੱਲ ਸਜ਼ਾ ਹੁੰਦੀ ਆ ਓਨਾ ਚਿਰ ਉਹ ਅਦਾਲਤੀ ਹਿਰਾਸਤ 'ਚ ਰਹਿ ਜਾਂਦੇ ਨੇ ਜੇਲ੍ਹਾਂ 'ਚ, ਤੇ ਕੇਸ ਦਾ ਫੈਸਲਾ ਨਹੀਂ ਹੋਇਆ ਹੁੰਦਾ, ਜਾਂ ਕੇਸਾਂ ਦਾ ਫੈਸਲਾ ਉਹਨਾਂ ਦੇ ਹੱਕ 'ਚ ਹੋ ਜਾਂਦਾ, ਇੰਨੇ ਇੰਨੇ ਸਾਲ ਉਹ ਜੇਲ੍ਹਾਂ 'ਚ ਲਾਉਂਦੇ ਨੇ।
ਹੂੰ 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 ਹੂੰ
ਹੁਣੇ ਇੱਕ ਅਖਬਾਰ ਦੇ ਨਾਲ ਇੰਟਰਵਿਊ ਆਈ ਆ ਆਪਣੇ ਮੁੱਖ ਜੱਜ ਦੀ, ਉਹਨੇ ਬੜੇ ਸਵਾਲ ਉਠਾਏ ਨੇ ਵੀ ਹਾਈ ਕੋਰਟਾਂ 'ਚ ਸੁਧਾਰ ਕਰਨ ਦੀ ਲੋੜ ਆ, ਮਤਲਬ ਹੇਠਾਂ ਜ਼ਿਲ੍ਹਾ ਕੋਰਟਾਂ 'ਚ ਸੁਧਾਰ ਕਰਨ ਦੀ ਲੋੜ ਆ।
ਜੀ ਜੀ। ਹੂੰ
ਇਸੇ ਕਰਕੇ ਪੁਲਿਸ ਦੇ ਵਿੱਚ ਸੁਧਾਰ ਦੀ ਰਿਪੋਰਟ ਇੱਕ ਆਈ ਸੀ, ਪ੍ਰਕਾਸ਼ ਸਿੰਘ ਸੀ ਸ਼ਾਇਦ DGP ਸੀ ਯੂਪੀ ਦੇ, ਸੁਪਰੀਮ ਕੋਰਟ ਨੇ ਵੀ ਹਦਾਇਤਾਂ ਦਿੱਤੀਆਂ ਸੀ।
ਜੀ
ਕੋਈ ਸਰਕਾਰ ਪੁਲਿਸ ਤੰਤਰ 'ਚ ਸੁਧਾਰ ਕਰਨ ਵਾਲੇ ਪਾਸੇ ਨਹੀਂ ਤੁਰਦੀ। ਇਹ ਤਾਂ ਚਲੋ ਗੈਂਗਸਟਰ ਨੇ, ਤੁਸੀਂ ਇਹ ਦੇਖੋ ਬਾਦਲ ਨੇ ਕੇਸ, ਕੈਪਟਨ ਨੇ ਸਾਰੇ ਕੇਸ ਬਣਾਏ ਬਾਦਲ ਤੇ, ਬਾਦਲ ਦੀ ਸਰਕਾਰ ਆਈ ਉਹੀ ਕੇਸ ਬਣਾਉਣ ਵਾਲੇ ਸਾਰੇ ਕੇਸਾਂ ਤੋਂ ਮੁੱਕਰ ਗਏ।
ਜੀ। ਜੀ। ਹਾਂਜੀ।
ਬਾਦਲ ਕਹਿੰਦੇ ਕੇਸ ਬਣਾਏ ਕੈਪਟਨ ਤੇ, ਜਦੋਂ ਕੈਪਟਨ ਦੀ ਸਰਕਾਰ ਆਈ ਉਹ ਸਾਰੇ ਮੁੱਕਰ ਗਏ, ਜਾਂਚ ਏਜੰਸੀ ਮੁੱਕਰ ਗਈਆਂ।
ਹੂੰ ਜੀ।
ਸੋ ਇਸ ਕਰਕੇ ਮੁੱਖ ਨਿਸ਼ਾਨਾ ਜਿਹੜਾ ਉਹਨਾਂ ਨੂੰ ਸੁਧਾਰਨ ਦਾ, ਉਹਨਾਂ ਦਾ ਆਪਸੀ ਲਿੰਕ ਤੋੜਨ ਦਾ ਹੋਣਾ ਚਾਹੀਦਾ। ਹੁਣ ਤੁਸੀਂ ਦੂਜੀ ਗੱਲ ਦੇਖੋ, ਜਿੰਨੇ ਗੈਂਗਸਟਰ ਨੇ, ਮਤਲਬ ਇਹਨਾਂ ਨੂੰ ਦਿੱਲੀ ਦਾ police cell, special police cell ਆ, ਇਹ ਉਹਦੀ ਨਿਗਰਾਨੀ 'ਚ ਨੇ।
ਜੀ। ਹੂੰ
ਆਪਣੇ ਜਦੋਂ ਮੰਤਰੀ ਹੁੰਦੇ, ਜੇਲ੍ਹ ਮੰਤਰੀ ਹੁੰਦੇ ਸੁਖਜਿੰਦਰ ਰੰਧਾਵਾ, ਉਹ ਕਹਿੰਦਾ ਮੈਂ ਆਈਜੀ ਨਾਲ ਗੱਲ ਕੀਤੀ ਦਿੱਲੀ ਦੇ ਜੇਲ੍ਹ ਵਾਲਿਆਂ ਨਾਲ ਵੀ ਇਹ ਹੋਈ ਕੀ ਜਾ ਰਿਹਾ, ਵੀ ਦਿੱਲੀ ਜੇਲ੍ਹ 'ਚ ਬੈਠ ਕੇ ਉਹ ਸਾਰੇ ਕਾਸੇ ਨੂੰ ਕੰਟਰੋਲ ਕਰੀ ਜਾਂਦੇ ਨੇ, ਉਹਨਾਂ ਕੋਲੇ ਸਾਰੇ ਸੰਪਰਕ ਨੇ।
ਜੀ ਹੂੰ ਜੀ। ਜੀ।
ਕਹਿੰਦੇ ਉਹ ਕਹਿੰਦਾ ਵੀ ਸਾਨੂੰ ਸੰਪਰਕ ਇਹਨਾਂ ਨੂੰ ਮੁਹੱਈਆ ਕਰਾਉਣੇ ਪੈਂਦੇ ਨੇ ਜਾਂ ਮੁਹੱਈਆ ਹੋਣ ਦਿੱਤੇ ਜਾਂਦੇ ਨੇ ਤਾਂ ਕਿ ਸਾਨੂੰ ਇਹਨਾਂ ਦੀ ਸਾਰੀ ਸਰਗਰਮੀ ਦਾ ਪਤਾ ਲੱਗੇ।
ਹੂੰ ਹੂੰ ਜੀ।
ਹੁਣ ਕਤਲ ਮਿੱਡੂ ਖੇੜੇ ਦਾ ਪੰਜਾਬ 'ਚ ਹੁੰਦਾ, ਫੜਦਾ ਦਿੱਲੀ ਪੁਲਿਸ ਸਪੈਸ਼ਲ ਸੈੱਲ ਆ, ਸਿੱਧੂ ਮੂਸੇਵਾਲੇ ਦੇ ਕਾਤਲਾਂ ਨੂੰ ਵੀ ਉਹੀ ਫੜਦਾ ਪੁਲਿਸ ਸਪੈਸ਼ਲ ਸੈੱਲ, ਮਾਨਸਾ ਤੋਂ ਭਗੌੜਾ ਜਿਹੜਾ ਉਹੀ ਫੜਦਾ।
ਹੂੰ
ਜਿਵੇਂ ਅੱਡ ਅੱਡ ਰਾਜਾਂ 'ਚ ਨਾ ਖੁੱਡਿਆਂ 'ਚ ਬਿਠਾਏ ਹੁੰਦੇ ਨੇ ਵੀ ਜਦੋਂ ਮਰਜ਼ੀ ਚੱਕ ਲਓ।
ਜੀ।
ਪ੍ਰਦੀਪ ਦਾ ਆਪਣੇ ਸਰਸੇ ਵਾਲੇ ਡੇਰੇ ਦਾ ਸ਼ਰਧਾਲੂ ਦਾ ਕਤਲ ਹੋਇਆ ਕੋਟਕਪੂਰੇ, ਸ਼ਾਮ ਨੂੰ ਦਿੱਲੀ ਦਾ ਸਪੈਸ਼ਲ ਪੁਲਿਸ ਸੈੱਲ ਆ ਨੀਲਪੁਰ ਰਾਜਪੁਰੇ ਦੇ ਪਿੰਡ ਤੋਂ ਫੜ ਕੇ ਲੈ ਗਿਆ ਉਹਨਾਂ ਨੂੰ।
ਜੀ। ਜੀ।
ਹਾਂ, ਇਸ ਕਰਕੇ ਦੇਖੋ ਤਾਂ ਸਹੀ ਨਾ ਵੀ ਇਹਨਾਂ ਦਾ ਆਪਸੀ ਇਹੀ ਕਹਿੰਦੇ ਸੀ ਨਾ ਜੀ, ਚਿੱਟਾ ਹੀ ਵਿਕਾਉਂਦੀਆਂ ਸਰਕਾਰਾਂ, ਤਾਂਹੀਓ ਸ਼ਰੇਆਮ ਵਿਕਦਾ।
ਹੂੰ।
ਤੇ ਹੁਣ ਕੀ ਹੋ ਗਿਆ ਜੀ? ਇਹੀ ਕਹਿੰਦੇ ਸੀ ਪੁਲਿਸ ਅਫਸਰਸ਼ਾਹੀ ਰਲੀ ਹੁੰਦੀ ਆ, ਸਿਆਸਤਦਾਨ ਦੀ ਸਰਪ੍ਰਸਤੀ ਹੁੰਦੀ ਆ, ਤਾਂ ਇਹ ਬਣਦਾ, ਗੈਂਗਾਂ ਨੂੰ ਵੀ ਹੁੰਦੀ ਆ।
ਹੂੰ। ਹੂੰ।
ਹੁਣ ਤਾਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਨੇ ਪਹਿਲੀ ਨੇ ਫਿਰ ਦੂਜੀ ਨੇ ਇਹਨਾਂ ਦਾ ਝੱਗਾ ਚੌੜ ਕਰਤਾ ਵੀ ਕੋਈ ਹੋਰ ਵੱਡੀ ਸ਼ਕਤੀ ਵੀ ਆ ਜਿਹੜੀ ਇਹਨਾਂ ਨੂੰ ਪ੍ਰੋਟੈਕਸ਼ਨ ਦੇ ਰਹੀ ਆ ਤੇ ਇਹਨਾਂ ਨੂੰ ਹੁਣ ਹਿੰਦੂ ਰਾਸ਼ਟਰਵਾਦੀ ਹੀਰੋ ਬਣਾ ਕੇ ਪੇਸ਼ ਕਰ ਰਹੀ ਆ।
ਹੂੰ। ਹੂੰ।
ਸੋ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਇਹ ਅਮਨ ਕਾਨੂੰਨ ਦੀ ਸਮੱਸਿਆ ਨਹੀਂ ਹੈਗੀ, ਇਹ ਨੀਤੀਗਤ ਸਮੱਸਿਆ।
ਜੀ।
ਨੀਤੀ ਚੋਂ ਮਾਫੀਆ ਪੈਦਾ ਹੁੰਦਾ, ਨੀਤੀ ਚੋਂ ਗੈਂਗਸਟਰ ਪੈਦਾ ਹੁੰਦੇ ਨੇ। ਉਹਨਾਂ ਨੀਤੀਆਂ ਨੂੰ ਬਦਲਣ ਦੀ ਲੋੜ ਆ, ਤੰਤਰ ਨੂੰ ਸੁਧਾਰਨ ਦੀ ਲੋੜ ਆ।
ਜੀ।
ਹੁਣ ਤਾਂ ਚਲੋ ਵੱਡੇ ਮੰਨ ਲਓ ਤਿੰਨ ਵੱਡਿਆਂ ਤੇ ਲਾਇਆ, ਫਿਰ ਤਾਂ ਜਿਹਤੇ ਮਰਜ਼ੀ ਫੜ ਕੇ ਲਾ ਦੇਣਗੇ ਜੀ।
ਜੀ। ਹੂੰ।
ਇਹ ਕਿਹੜਾ ਕੋਈ ਪੈਮਾਨਾ?
ਹੂੰ।
ਮਤਲਬ ਜੇ ਤੁਸੀਂ ਗੈਂਗਸਟਰ ਨੂੰ dibrugarh ਜੇਲ੍ਹ ਭੇਜਣਾ ਤੇ ਇਹਦੇ ਨਾਲ ਮਸਲਾ ਮੈਨੂੰ ਨਹੀਂ ਕੋਈ ਹੱਲ ਹੁੰਦਾ ਲੱਗਦਾ।
ਜੀ, ਤੁਸੀਂ ਜਿਵੇਂ ਕਿਹਾ ਕਿ ਇਹ ਸਹੀ ਥਾਂ ਤੇ ਨਿਸ਼ਾਨਾ ਨਹੀਂ ਹੈ ਜਿਵੇਂ ਲਾਉਣਾ ਚਾਹੀਦਾ ਹੈ, ਸਿਆਸੀ ਇੱਛਾ ਸ਼ਕਤੀ ਦੀ ਵੀ ਗੱਲ ਇਹਦੇ ਵਿੱਚ ਹੈ, ਘਾਟ ਰੜਕ ਰਹੀ ਹੈ। ਪੰਜਾਬ ਦੇ ਵਿੱਚ ਇੱਕ ਗੱਲ ਵੀ ਚੱਲਦੀ ਹੈ ਕਿ ਸਭ ਤੋਂ ਵੱਧ ਜਿੰਨੇ ਵੀ ਮੁੱਖ ਮੰਤਰੀ ਰਹੇ, ਤੁਹਾਡੀ ਨਜ਼ਰ ਦੇ ਵਿੱਚ ਵੀ ਜਿੰਨੇ ਤੁਸੀਂ, ਤੁਹਾਡਾ ਜਿੰਨਿਆਂ ਨਾਲ ਵਾਹ ਪਿਆ ਜਾਂ ਤੁਸੀਂ ਆਪਣੇ ਅੱਖੀਂ ਦੇਖਿਆ ਸੂਝ-ਬੂਝ ਨਾਲ, ਕੀ ਪੁਲਿਸ ਤੋਂ ਬਿਨਾਂ ਸਰਕਾਰ ਚਲਾਉਣੀ ਔਖੀ ਹੈ, ਸੌਖੀ ਨਹੀਂ ਹੈ? ਇਸ ਕਰਕੇ ਪੁਲਿਸ ਦੇ ਪ੍ਰਭਾਵ ਥੱਲੇ ਆ ਜਾਂਦੇ ਨੇ ਪੰਜਾਬ ਦੇ ਸਿਆਸਤਦਾਨ ਜਾਂ ਜਿਨ੍ਹਾਂ ਕੋਲ ਵਾਗਡੋਰ ਹੁੰਦੀ ਹੈ ਪੰਜਾਬ ਦੀ?
ਨਹੀਂ, ਦੇਖੋ, ਪੁਲਿਸ ਦੀ ਸਹਾਇਤਾ ਬਹੁਤ ਜ਼ਰੂਰੀ ਆ।
ਹੂੰ।
ਪੁਲਿਸ ਆ ਜਿਹੜੀ ਉਹ ਸਮਾਜਿਕ ਸੁਰੱਖਿਆ ਦਾ ਇੱਕ ਅੰਗ ਆ, ਉਹਦੇ ਸਿਰ ਜ਼ਿੰਮੇਵਾਰੀ ਆ।
ਹੂੰ।
ਪਰ ਤੁਸੀਂ ਉਹਦਾ ਆਚਾਰ ਵਿਹਾਰ ਆ, ਜਿਹੜਾ ਕਿਰਦਾਰ ਆ, ਉਹਨੂੰ ਸੁਧਾਰੋ ਨਾ ਜੀ, ਜਵਾਬਦੇਹ ਤਾਂ ਬਣਾਓ ਨਾ ਜੀ ਉਹਨੂੰ।
ਹੂੰ। ਹੂੰ।
ਪੁਲਿਸ ਸਿਆਸੀ ਇੱਛਾ ਸ਼ਕਤੀ ਬਿਲਕੁਲ ਫੈਸਲਾ ਕੁਨ ਉਹੀ ਹੁੰਦੀ ਆ ਸਰਕਾਰ ਦੀ।
ਜੀ।
ਦੇਖੋ, ਕੈਪਟਨ ਨੇ ਕਈ ਇਹੋ ਜਿਹੇ ਕੰਮ ਕੀਤੇ ਸੀ ਤੁਹਾਡੇ ਸਾਹਮਣੇ ਆਪਦੀ ਪਹਿਲੀ ਟਰਮ 'ਚ।
ਜੀ।
ਤੇ ਇੱਕ ਲੁਧਿਆਣੇ ਹੁੰਦਾ ਸੀ ਬਾਜ਼ਾਰ 'ਚ, ਮੇਰੇ ਉਹਦਾ ਨਾਂ ਯਾਦ ਨਹੀਂ, ਉੱਥੇ ਕੋਈ ਇਨਕਮ ਟੈਕਸ ਵਾਲਾ ਰੇਡ ਕਰਨ ਨਹੀਂ ਜਾਂਦਾ ਸੀ, ਸਾਰੇ ਇਕੱਠੇ ਹੋ ਕੇ ਫੜ ਲੈਂਦੇ ਸੀ, ਉਹਨੇ ਜੇਲ੍ਹ ਦੇ ਅੰਦਰ ਤੁੰਨਿਆ ਸੀ।
ਜੀ। ਹੂੰ।
ਕੈਪਟਨ ਨੇ ਕਈ ਗੱਲਾਂ ਇਹੀਆਂ ਜਿਹੀਆਂ ਕੀਤੀਆਂ ਜਿਹਤੋਂ ਪਤਾ ਲੱਗਦਾ ਸੀ ਵੀ ਮੁੱਖ ਮੰਤਰੀ ਦੀ ਇੱਛਾ ਸ਼ਕਤੀ ਆ ਜਿਹੜੀ ਉਹ ਕਿਸੇ ਗੱਲ ਦੀ ਜੇ ਹੋਵੇ ਤਾਂ ਉਹ ਕਰ ਸਕਦੀ ਆ।
ਹੂੰ।
ਇਸੇ ਕਰਕੇ ਉਹਨੂੰ ਦੂਜੀ ਟਰਮ ਦਿੱਤੀ ਨਾ ਲੋਕਾਂ ਨੇ, ਜਦੋਂ ਆਏ ਸੀ ਚਾਹੁੰਦਾ ਹੈ ਪੰਜਾਬ ਕੇਜਰੀਵਾਲ ਦੀ ਸਰਕਾਰ, ਜਦੋਂ ਕੇਜਰੀਵਾਲ ਦੇ ਮੁਕਾਬਲੇ ਕੈਪਟਨ ਆਇਆ, ਲੋਕਾਂ ਨੇ ਉਹ ਤੇ ਵਿਸ਼ਵਾਸ ਕੀਤਾ।
ਹੂੰ। ਹੂੰ। ਹੂੰ।
ਇਹ ਵੱਖਰੀ ਗੱਲ ਆ ਵੀ ਦੂਜੀ ਸਰਕਾਰ ਉਹਨੇ ਫਿਰ ਜਮੀ ਪੁੱਠੇ ਗਲਤ ਤਰੀਕੇ ਨਾਲ ਚਲਾਈ।
ਹੂੰ।
ਸੋ ਇਸ ਕਰਕੇ ਜੇ ਤੁਸੀਂ ਪੱਖਪਾਤ ਵਰਤੋਗੇ, ਜੇ ਤੁਸੀਂ ਗਲਤ ਕੰਮ ਕਰਾਓਗੇ ਪੁਲਿਸ ਤੋਂ, ਜੇ ਤੁਸੀਂ ਦੋ ਗਲਤ ਕਰਾਓਗੇ, ਚਾਰ ਉਹ ਪੈਸੇ ਲੈ ਕੇ ਕਰ ਦੇਣਗੇ।
ਹੂੰ। ਜੀ। ਹੂੰ।
ਹਾਂ, ਇਸ ਕਰਕੇ ਤੁਹਾਡੀ ਆਪਦੀ ਇੱਛਾ ਸ਼ਕਤੀ ਛਵੀ ਸਾਫ਼ ਸੁਥਰੀ ਹੋਣੀ ਚਾਹੀਦੀ ਆ, ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਦੀ ਹੋਣੀ ਚਾਹੀਦੀ ਆ।
ਜੀ।
ਤੁਹਾਡਾ ਹਾਲ ਇਹ ਆ ਵੀ ਗਵਰਨਰ ਮੀਟਿੰਗਾਂ ਕਰੀ ਜਾਂਦਾ ਅਫਸਰਾਂ ਨਾਲ ਸਿੱਧੀਆਂ, ਮਤਲਬ ਤੁਸੀਂ ਕਿਸੇ ਗੱਲ ਦਾ ਜਵਾਬ ਦੇ ਕੇ ਨਹੀਂ ਰਾਜੀ, ਬੋਲ ਕੇ ਨਹੀਂ ਤੁਸੀਂ ਰਾਜੀ।
ਹੂੰ। ਹੂੰ।
ਆ ਹੁਣ ਤੁਸੀਂ ਦੇਖੋ, ਹਾਈ ਕੋਰਟ ਨੇ ਜਿਹੜਾ ਸਾਬਤ ਹੋ ਗਿਆ ਨਾ ਵੀ ਖਰੜ ਹੋਈ ਆ ਇੰਟਰਵਿਊ ਉਹਦੀ, ਕਿਉਂ ਸਰਕਾਰ ਚੁੱਪ ਆ ਸਾਰੀ?
ਜੀ, CIA ਚ। ਹੂੰ।
ਇੱਕ ਧਾਲੀਵਾਲ ਆ ਬਾਹਰ, ਦਰਸ਼ਨ ਧਾਲੀਵਾਲ, ਉਹਨੇ ਅਕਾਲੀ ਭਾਜਪਾ ਦਾ ਗੱਠਜੋੜ ਕਿਉਂ ਟੁੱਟਿਆ, ਉਹਨੇ ਇੱਕ ਇੰਟਰਵਿਊ ਦਿੱਤੀ ਆ।
ਜੀ।
ਸਾਰੀ ਛਾਂ ਆ ਗਏ ਚੁੱਪ। ਸੁਖਬੀਰ ਕਹਿੰਦਾ ਮੈਂ ਨਹੀਂ ਕੁਝ ਬੋਲਣਾ, ਚੀਮਾ ਕਹਿੰਦਾ ਮੈਂ ਨਹੀਂ ਕੁਝ ਬੋਲਣਾ।
ਹੂੰ। ਹੂੰ।
ਸੋ ਇਸ ਕਰਕੇ ਸੰਵਾਦ ਵੀ ਜ਼ਰੂਰੀ ਆ, ਸੁਧਾਰ ਵੀ ਜ਼ਰੂਰੀ ਆ।
ਜੀ। ਤਾਂ ਜਿੱਥੇ ਤੱਕ ਰਹੀ ਗੱਲ ਜਿਹੜਾ ਇਹ ਭੇਜ ਦਿੱਤੇ ਗਏ ਨੇ ਉਹਨਾਂ ਨੂੰ, ਡਿਬਰੂਗੜ੍ਹ ਭੇਜ ਦਿੱਤਾ ਗਿਆ ਨਸ਼ਾ ਤਸਕਰਾਂ ਨੂੰ। ਪਹਿਲਾਂ ਬਲਵਿੰਦਰ ਸਿੰਘ ਨਾਮ ਦਾ ਇੱਕ ਸ਼ਖਸ ਸੀ ਬਿੱਲਾ ਹਵੇਲੀਆਂ, ਫਿਰ ਇੱਕ ਅਕਸ਼ੇ ਛਾਬੜਾ ਇੱਕ ਇਸ ਦਾ ਸਾਥੀ।
ਹਾਂਜੀ,
ਜਦੋਂ ਪਹਿਲਾਂ ਬਿੱਲੇ ਨੂੰ ਭੇਜਿਆ ਗਿਆ ਤੇ ਅੰਮ੍ਰਿਤਪਾਲ ਦੇ ਮਾਪਿਆਂ ਦਾ ਬਿਆਨ ਸਾਹਮਣੇ ਆ ਗਿਆ, ਕਹਿੰਦੇ ਸਾਨੂੰ ਖਦਸ਼ਾ ਹੈ ਕਿ ਕਿਤੇ ਸੋਚੀ ਸਮਝੀ ਸਾਜ਼ਿਸ਼ ਦਾ ਹਿੱਸਾ ਤਾਂ ਨਹੀਂ, ਜੇਕਰ ਕੋਈ 19-21 ਹੋ ਗਈ ਅੰਦਰ ਅਣਗਹਿਲੀ ਵਰਤੀ ਗਈ ਤਾਂ ਫਿਰ ਇਸ ਦੇ ਜ਼ਿੰਮੇਵਾਰ ਸਰਕਾਰ ਹੋਵੇਗੀ। ਇਹ ਵੀ ਇਹਨਾਂ ਦੇ ਮਾਪਿਆਂ ਦਾ ਬਿਆਨ ਆਇਆ।
ਤੁਸੀਂ ਦੇਖੋ ਜੀ, ਲਾਰੈਂਸ ਨੇ ਆਪਣੀ ਜਿਹੜੀ ਦੂਜੀ ਵੀਡੀਓ ਇੰਟਰਵਿਊ 'ਚ ਕੀ ਕਿਹਾ ਉਹਨੇ ਵੀ ਮੈਂ ਜਿਹੜਾ ਤਿਲਕ ਲਾਇਆ ਹੋਇਆ ਸੀ ਉਹਦੇ ਮੱਥੇ ਤੇ ਵੀ ਖਾਲਿਸਤਾਨੀ ਆ ਜਿਹੜੇ ਹੁਣ ਇਸ ਤੋਂ ਬਾਅਦ ਸਾਡੇ ਨਿਸ਼ਾਨੇ ਤੇ ਉਹ ਹੋਣਗੇ।
ਹੂੰ। ਹੂੰ। ਹੂੰ।
ਹੁਣ ਜੇ ਗੈਂਗਸਟਰਾਂ ਨੂੰ ਤੁਸੀਂ ਸਿਆਸੀ ਮੰਤਵ ਲਈ ਵਰਤ ਰਹੇ ਹੋ ਤਾਂ ਇਹੋ ਜਿਹਾ ਖਤਰਾ ਖਦਸ਼ਾ ਪ੍ਰਗਟ ਕਰਨਾ ਵਾਜਬ ਆ ਵੀ ਤੁਸੀਂ ਜੇ ਹੋਰ ਜੇਲ੍ਹ ਭੇਜਣਾ ਡਿਬਰੂਗੜ੍ਹ ਕਿਉਂ ਜੀ?
ਜੀ। ਹੂੰ। ਹੂੰ।
ਤੁਸੀਂ ਮੱਧ ਪ੍ਰਦੇਸ਼ ਭੇਜ ਦਿਓ, ਚਲੋ ਮੰਨ ਲਓ ਉਸੇ ਜੇਲ੍ਹ 'ਚ ਜਿੱਥੇ ਉਹ ਬੰਦੇ ਨੇ ਜਿਨ੍ਹਾਂ ਤੇ ਤੁਸੀਂ NSA ਲਾਇਆ, ਇਹਦਾ ਤੇ ਵੀ ਇੱਕ ਹਿਸਾਬ ਨਾਲ NSA ਆ ਜਿਹੜੀ ਇਹ NDPS act ਦੀ ਇਹ ਧਾਰਾ ਨਾ ਜੀ, ਇਹ ਉਹੀ ਅਗਾਊਂ ਗ੍ਰਿਫਤਾਰੀ ਉਹ ਆ।
ਹੂੰ। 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 ਜੀ। ਹੂੰ।
ਇਹ ਵੀ ਕੋਈ ਆਏ ਨਹੀਂ ਵੀ ਕੋਈ ਦੋਸ਼ ਆਏ ਤੇ ਉਹ ਜਿਵੇਂ ਉਹਨਾਂ 'ਚ ਨਜ਼ਰਬੰਦੀ ਆ ਬਿਨਾਂ ਕਿਸੇ ਗੱਲ ਤੋਂ, ਇਹ ਵੀ ਇਹੀ ਨਜ਼ਰਬੰਦੀ ਆ ਵੀ ਇਹ ਸੁਧਰ ਨਹੀਂ ਰਹੇ ਜੀ, ਇਹਨਾਂ ਕੰਮਾਂ ਤੋਂ ਪਿੱਛੇ ਨਹੀਂ ਹਟ ਰਹੇ, ਇਸ ਕਰਕੇ ਇਹਨਾਂ ਦੀ ਉਹੀ ਜਿਹੀ ਨਜ਼ਰਬੰਦੀ ਆ।
ਜੀ। ਹੂੰ। ਜਿਹੜੀ ਇਹ
ਇਹਦੇ ਲਈ ਵੀ ਉਸੇ ਤਰ੍ਹਾਂ ਹਾਂਜੀ, ਇਹਦੇ ਲਈ ਵੀ ਉਸੇ ਤਰ੍ਹਾਂ ਇੱਕ ਉਹ ਬਣਦਾ ਬੋਰਡ ਜਿਹਨੇ ਇਹਦੀ ਸਮੀਖਿਆ ਕਰਨੀ ਹੈ ਵੀ ਠੀਕ ਹੈ ਜਾਂ ਗਲਤ ਆ।
PIT NDPS। ਜੀ। ਜੀ।
ਸੋ ਉਹਨਾਂ ਦੇ ਮਾਂ-ਬਾਪ ਦਾ ਖਦਸ਼ਾ ਵਾਜਬ ਆ। ਦੇਖੋ MP ਜਿੱਤਿਆ ਹੋਇਆ, ਤੁਸੀਂ ਉਹਨੂੰ ਰਿਹਾ ਕਰਨ ਬਾਰੇ ਗੱਲੇ ਨਹੀਂ ਕਰਦੇ।
ਹੂੰ। ਹੂੰ।
ਰਿਹਾ ਦੀ ਗੱਲ ਤੁਸੀਂ ਘੱਟ ਤੋਂ ਘੱਟ ਉਹਨੂੰ ਪੰਜਾਬ ਤਾਂ ਬਦਲੋ, ਪੰਜਾਬ ਤਾਂ ਬਦਲੋ।
ਹੂੰ।
ਇੱਕ ਏਦਾਂ ਲੋਕਾਂ ਦਾ ਫਤਵਾ ਤੁਸੀਂ NSA ਵੀ ਨਹੀਂ ਹਟਾ ਰਹੇ, ਰੱਖ ਵੀ ਡਿਬਰੂਗੜ੍ਹ ਰਹੇ ਹੋ।
ਹੂੰ।
ਮਤਲਬ ਇਹਦੇ ਵਿੱਚੋਂ ਕੋਈ ਇਹ ਸਹੀ ਗੱਲ ਤਾਂ ਹੈ ਨਹੀਂ।
ਹੂੰ।
ਦੇਖੋ ਜੰਗੀ ਕੈਦੀਆਂ ਦੇ ਵੀ ਮਨੁੱਖੀ ਹੱਕ ਹੁੰਦੇ ਨੇ।
ਜੀ।
ਜਦੋਂ ਅਸੀਂ ਦੁਸ਼ਮਣ ਦੇਸ਼ ਦੇ ਫੌਜੀਆਂ ਨੂੰ ਫੜਦੇ ਹਾਂ, ਉਹਨਾਂ ਦੇ ਵੀ ਮਨੁੱਖੀ ਅਧਿਕਾਰ ਹੁੰਦੇ ਨੇ।
ਹੂੰ।
ਇਸ ਕਰਕੇ ਕੈਦੀਆਂ ਦੇ ਵੀ, ਮੈਂ ਕਹਿੰਦਾ ਕਥਿਤ ਕਾਤਲਾਂ ਦੇ ਵੀ ਮਨੁੱਖੀ ਅਧਿਕਾਰ ਹੁੰਦੇ ਨੇ।
ਹੂੰ।
ਇਹਨਾਂ ਪ੍ਰਤੀ ਗੰਭੀਰਤਾ ਨਾਲ ਲੈਣਾ ਚਾਹੀਦਾ, ਨਹੀਂ ਤਾਂ ਉਹ ਜਿਵੇਂ ਕਹਿੰਦੇ ਆ ਪੜੋਸੀ ਕੇ ਜੋ ਹੁਆ ਆਪਣੇ ਵੀ ਜਾਣ।
ਹੂੰ।
ਜੇ ਇਹ ਪਹਿਲਾਂ ਉਹਨਾਂ ਤੇ ਆਇਆ, ਫਿਰ ਨਸ਼ਾ ਤਸਕਰਾਂ ਤੇ ਆ ਗਿਆ, ਫਿਰ ਗੈਂਗਸਟਰਾਂ ਤੇ ਆਜੂ ਜੀ, ਫਿਰ ਹੋਰ ਕਤਲ ਕਰਨ ਵਾਲੇ ਤੇ ਆਜੂ।
ਹੂੰ।
ਮਤਲਬ ਗੱਲ ਸਹੇ ਦੀ ਨਹੀਂ, ਗੱਲ ਪਹੀ ਦੀ ਹੈ।
ਜੀ, ਤੁਸੀਂ ਸਾਡੇ ਨਾਲ ਜੁੜ ਕੇ ਵਿਚਾਰ ਸਾਂਝੇ ਕੀਤੇ ਆ ਜੀ, ਬਹੁਤ ਸ਼ੁਕਰੀਆ।
ਸ਼ੁਕਰੀਆ ਜੀ।